ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਬਹੁਤ ਮਾਵਾਂ ਨੂੰ ਤੇ ਭੈਣਾਂ ਨੂੰ ਬਹੁਤ ਪਤਾ ਹੈ ਵੀ ਜਿਹੜਾ ਇਹ ਹੁਣ ਸਾਵਣ ਦਾ ਮਹੀਨਾ ਚੱਲਦਾ ਹੈ ਜੀ, ਤੇ ਪਹਿਲਾਂ ਮਾਤਾ ਦੇ ਨਰਾਤੇ ਚਾਲੇ ਜਿਹੜੇ ਚੱਲਦੇ ਤੇ ਨੌ ਚੱਲ ਆਪਣੇ, ਹਾਂ, ਨੌ ਨਰਾਤੇ, ਨੌ ਨਰਾਤੇ ਜਿਹੜੇ ਚੱਲਦੇ ਤੇ ਮਾਤਾ ਰਾਣੀ ਦੇ ਸਾਉਣ ਦੇ ਵਿੱਚ ਸ਼ੁਰੂ ਹੋਏ ਤੇ, ਤੇ ਜਿਹੜੇ ਹੁਣ ਸਾਉਣ ਦੇ ਵਿੱਚ ਗੁੱਗਾ ਜਾਹਰ ਪੀਰ, ਠੀਕ ਹੈ ਜੀ, ਜਿਨ੍ਹਾਂ ਦੇ ਮੱਥਾ ਆਪਾਂ ਬਣਾ ਕੇ ਟੇਕਦੇ ਆ ਜੀ ਸੁੱਖ ਸ਼ਾਂਤੀ ਵਾਸਤੇ। ਤੇ ਹਰ ਸਾਲ, ਹਰ ਸਾਲ ਵੈਸੇ ਬਹੁਤ ਧੂਮ-ਧਾਮ ਦੇ ਨਾਲ ਨੌਮੀ ਆਪਾਂ ਜਿਹਨੂੰ ਰਾਮ ਨੌਮੀ ਕਹਿ ਸਕਦੇ ਹਾਂ, ਉਹ ਮਨਾਉਂਦੇ ਆ। ਤੇ ਛਿੰਝਾਂ ਹੁੰਦੀਆਂ ਜੀ ਮਾੜੀ ਤੇ ਬਾਬੇ ਦੇ ਨਾਂ ਤੇ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਛਿੰਝ ਹੁੰਦੀਆਂ। ਤੇ ਸਾਡੇ ਪਿੰਡ ਦੀ ਜਿਹੜੀ ਛਿੰਝ ਤੀ ਉਹ ਹੋ ਗਈ ਤੀ ਜੀ ਕੈਂਸਲ, ਕੈਂਸਲ ਮੀਂਹ ਦੇ ਕਾਰਨ। ਮੀਂਹ ਪੈਣ ਲੱਗ ਗਿਆ ਤਾਂ ਕਰਕੇ ਸਾਡੀ ਜਿਹੜੀ ਪਿੰਡ ਦੀ ਜਿਹੜੀ ਛਿੰਝ ਹੋਣੀ ਸੀ ਉਹ ਕੈਂਸਲ ਹੋ ਗਈ। ਤੇ ਚੱਲੇ ਆ ਜੀ ਆਪਾਂ ਮੱਥਾ ਟੇਕਣ ਬਾਬੇ ਦੇ ਗੁੱਗੇ ਦੀ ਮਾੜੀ ਤੇ। ਤੇ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ ਜੀ, ਕਿਹਨਾਂ ਕਿਹਨਾਂ ਨੇ ਅੱਜ ਬਾਬਾ ਗੁੱਗਾ ਜਾਹਰ ਪੀਰ ਦਾ ਮਾੜੀ ਪਰ ਜਾ ਕੇ ਮੱਥਾ ਟੇਕਿਆ ਬਾਬੇ ਦਾ ਨਾਂ ਲੈ ਕੇ। ਤੇ ਇੱਧਰ ਬੀਬੀ ਸਾਡੀ ਫਿਰਦੀ ਹੈ ਜੀ, ਇਹਨੇ ਬਣਾਈਆਂ ਜੀ ਸੇਵੀਆਂ, ਕਰੀਆਂ ਹੋਈਆਂ ਤਿਆਰ। ਕਿਹਨਾਂ ਦੇ ਕਿੱਦਾਂ ਕਿੱਦਾਂ ਮੱਥਾ ਟੇਕਦਾ ਹੈ, ਸੇਵੀਆਂ, ਦਲੀਆ, ਕਿੱਦਾਂ ਟੇਕਦੇ ਆ ਮੱਥਾ, ਸਾਨੂੰ ਆਪਣੇ ਜ਼ਰੂਰ ਕਮੈਂਟ ਦਿਓ। ਤੇ ਇੱਧਰ ਸਾਡੀ ਬੀਬੀ ਫਿਰਦੀ ਆ। ਇਹ ਜੀ ਬੀਬੀ ਹੁਣ ਪਾਉਣ ਪ੍ਰਸ਼ਾਦ ਜਿਹੜਾ ਆਪਾਂ ਨੇ ਮਾੜੀ 'ਤੇ ਮੱਥਾ ਟੇਕਣਾ। ਹਾਂ ਬੀਬੀ।
ਆ ਘਰ ਨੂੰ।
ਸਤਿ ਸ੍ਰੀ ਅਕਾਲ ਬੋਲਦੇ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਮਹਾਰਾਜ ਤੰਦਰੁਸਤੀ ਰੱਖੇ। ਮਾਤਾ ਤਾਂ ਡਾਊਨ ਐਂਡ ਡਾਊਨ ਹੋਈ ਜਾਂਦੀ ਹੈ ਪੁੱਤ, ਕਿਆ ਕਰਾਂ, ਠੀਕ ਨਹੀਂ ਰਹਿੰਦੀ। ਹੋਰ ਤੁਸੀਂ ਠੀਕ ਠਾਕ ਰਹੋ। ਨੌਮੀ ਹੈ ਪੁੱਤ, ਦਾ ਮੱਥਾ ਟੇਕਣਾ ਨੌਮੀ ਦਾ। ਸ਼ੁਰੂ ਤੇ ਟੇਕਦੇ ਚੜ੍ਹਿਆ ਹੈ।
ਆ ਗਏ ਬੀਬੀ, ਕੀ ਕਾਹਦੇ ਪਾਉਣ ਲੱਗੀ ਵਿੱਚ?
ਉਹ ਮਹਿੰਦਰ ਖਾ।
ਅੱਛਾ, ਦੇਸੀ ਘੀ ਆ। ਬੀਬੀ, ਜਿਵੇਂ ਹੁਣ ਅੱਜ ਨੌਮੀ ਆ, ਉਹ ਤੋਂ ਬਾਅਦ ਫਿਰ ਕਦ ਆਊਗੀ?
ਚਾਨਣ।
ਚਾਨਣ ਨੂੰ? ਹੁਣ ਹਨੇਰ ਆ?
ਹਾਂ।
ਹੁਣ ਹਨੇਰ ਚੱਲਦਾ ਹੈ?
ਹਾਂ।
ਅੱਛਾ, ਉਹ ਤੋਂ ਬਾਅਦ ਚਾਨਣ ਦੀ ਨੌਮੀ ਆਊਗੀ, ਹੈਂ? ਠੀਕ ਆ।
ਜੇ ਭਾਂਡੇ ਰੱਖ ਦੂੰਗਾ, ਚੱਕ ਦੇ ਦੂੰਗਾ, ਫਿਰ ਚੱਲ ਜਾਣਾ।
ਬੀਬੀ, ਮੈਂ ਸਾਰਾ ਕੁਝ ਲੈ ਜਾਣਾ।
ਹਾਂ।
ਇਹ ਹੁਣ ਭਾਂਡੇ ਵਿੱਚ ਤੈਂ ਕਾਹਦੇ ਵਾਸਤੇ ਪਾਈ ਹੈ? ਖਾਣ ਵੀ ਉੱਥੇ ਘਰ ਨੂੰ ਖਾਣ ਨੂੰ, ਮੱਥਾ ਟੇਕਣ ਵਾਸਤੇ ਕਾਹ ਚ ਪਾਈ ਆ?
ਮੈਂ ਦੇਖਦੀ ਹਾਂ ਉੱਥੇ।
ਇਹ ਆਹੀ ਚ ਪਾ ਦੇ, ਲੈ, ਆਹ ਛੋਟੂ ਡੋਲੇ ਚ ਪਾ ਦੇ।
ਹਨਾ? ਹਾਂ, ਛੋਟੇ ਚ ਪਾ ਦੇ।
ਇਹ ਉੱਥੇ ਮਾੜੀ ਹੋ ਗਿਆ।
ਇੱਥੇ ਮਾੜੀ ਪਰ ਹੋ ਗਿਆ। ਹੋਰ ਕਿਆ ਬਣਾਇਆ?
ਮੈਂ ਦੱਸਦੀ ਨਹੀਂ, ਤਾਂ ਬਹੁਤ ਕੁਛ ਕਰਨਾ, ਬਹੁਤ ਭਾਂਡੇ ਹੋਏ ਨੇ।
ਦੋ ਹੋ ਗਏ।
ਦੁੱਧ ਵੀ ਪਾਉਣਾ।
ਦੁੱਧ ਵੀ ਪਾਉਣਾ ਹਨਾ ਕੱਚਾ?
ਜਿਹੜਾ ਮੈਂ ਪਾਉਣਾ।
ਅੱਛਾ।
ਉਹ ਝੁੰਡ ਵਿੱਚ ਪਾਈਂ, ਸਮਾਧਾਂ ਪਰ ਭੋਰਾ ਭੋਰਾ ਪਾਈਂ, ਬਾਹਰ ਸਾਰਾ ਆਲਾ ਦੁਆਲਾ ਮਾੜੀ ਦੇ ਛਿੱਟਾ ਦੇ ਦੀਂ।
ਕਾਹਦੇ ਨਾਲ? ਦੁੱਧ ਦਾ ਹਨਾ? ਇਹਦੇ ਵਿੱਚ ਪਾਣੀ ਪਾ ਲਵਾਂ ਹਨਾ ਥੋੜ੍ਹਾ ਜਿਹਾ?
ਪਾਣੀ ਉੱਥੇ ਹੋਊਗਾ।
ਠੀਕ ਆ।
ਆਹ।
ਲਓ ਜੀ।
ਇਹਦਾ ਢੱਕਣ ਕਿੱਥੇ? ਦੀਵਾ ਬਾਲਦੀਂ ਚਮੱਖਾ।
ਹਾਂ, ਚਮੱਖਾ ਹੋ ਇਹ।
ਆਹ ਵਾਲੀ।
ਇਹ ਚਮੱਖਾ ਹੋ ਗਿਆ।
ਚਾਰਾਂ ਪਾਸਾਂ ਤੇ ਬਾਲਣੀ। ਉਹ ਬਾਲ ਦਿੰਦਾ ਜੇ ਤੇਰੇ ਤੇ ਨਾ ਬਾਲ ਹੋਇਆ।
ਨਾ ਨਾ, ਕੋਈ ਨਹੀਂ, ਮੈਂ ਬਾਲ ਦੇਣਾ ਬੀਬੀ।
ਸਾਰਾ।
ਇਹ ਬਾਬੇ ਦੀ ਮਾੜੀ ਦੇ ਮੂਹਰੇ ਰੱਖ ਕੇ ਟੇਕਣਾ ਹੈ?
ਅੰਦਰ ਜਾਣਾ।
ਬਾਬੇ ਦੇ?
ਹਾਂ।
ਠੀਕ ਆ।
ਅੰਦਰ ਜਿੱਥੇ ਲੋਕ ਟੇਕਦੇ ਆ।
ਠੀਕ ਆ।
ਉੱਥੇ ਹੁੰਦਾ।
ਤੇ ਆਹ ਜਿਹੜੇ ਆਹ ਦੂਏ ਆਪਣੇ ਬਣਾਏ ਹੋਏ ਆ, ਆਹ ਇਹਨੂੰ ਸੱਪ ਜੇ, ਇਹ ਕਿੱਥੇ ਮੱਥਾ ਟੇਕਣਾ?
ਇਹਦੇ ਵਿੱਚ ਸਾਰਾ ਕੁਝ ਪਾਇਆ ਵਾ, ਇਹ ਉਰੇ ਟੇਕਣਾ।
ਜਿਹੜੇ ਇਹਦੇ ਵਿੱਚ ਪਾਏ ਆ, ਉਹ ਉੱਥੇ ਮਤਲਬ ਮਾੜੀ ਦੇ ਮੂਹਰੇ ਮੱਥਾ ਟੇਕ ਕੇ। ਠੀਕ ਆ, ਠੀਕ ਆ।
ਹੁਣ ਮੈਂ ਘੀ ਪਾਉਣਾ ਥੋੜ੍ਹਾ ਜਿਹਾ ਡੱਬੀ ਵਿੱਚ ਪਾਵਾਂ।
ਕਾਹਦੇ ਵਾਸਤੇ ਕਰਨਾ ਘੀ?
ਉੱਥੇ ਪਾਉਣਾ ਚਿਰਾਗੀ।
ਹੋਮ ਨੂੰ। ਉੱਥੇ ਤੇਲ ਪੈਂਦਾ ਹੈ।
ਆਹੋ, ਫਿਰ ਪਾਉਣਾ।
ਸਰੋਂ ਦਾ ਤੇਲ ਆ।
ਪਾਉਣਾ। ਇਹ ਘੀ ਚਿਰਾਗ ਬਾਲ ਕੇ।
ਹਾਂ।
ਇਹ ਹਵਨ ਕਰਨਾ, ਇਹਦੇ ਉੱਪਰ ਹਵਨ ਦਾ ਪਾਉਣਾ ਉੱਥੇ ਅੱਗ ਪਰ।
ਠੀਕ ਆ, ਇਹ ਹਵਨ ਪਾ ਦੂੰਗਾ ਨਾ, ਵਿੱਚੇ ਰੱਖ ਦੇ। ਬਸ ਠੀਕ ਆ।
ਅੱਛਾ, ਸਵਾਰ ਕੇ ਸੰਭਲ ਕੇ ਕਰਨਾ।
ਹਾਂ, ਮੈਂ ਆਪੇ ਕਰ ਦੇਣਾ, ਤੇ ਟੈਨਸ਼ਨ ਨਾ ਲੈ ਬੀਬੀ ਤੂੰ ਕਿਸੇ ਵੀ ਗੱਲ ਦੀ। ਬਸ।
ਹਾਂ, ਹੁਣ ਚੱਕ ਕੇ।
ਹੁਣ ਮੈਨੂੰ ਝੋਲਾ ਦੇ ਕੋਈ ਮਾੜਾ, ਮੈਂ ਝੋਲੇ 'ਚ ਪਾ ਲਵਾਂ ਸਮਾਨ ਇਹ।
ਮੁੰਡੇ ਨੂੰ ਨਹੀਂ ਆਉਂਦਾ, ਉਹਦੇ ਨਾਲ ਦੇ।
ਉਹ ਬੀਬੀ, ਸਿੱਧਾ ਹੀ ਆਇਆ, ਹੋਰ ਪਾਸੇ ਗਿਆ ਤਾਂ ਮੈਂ। ਤੂੰ ਮੈਨੂੰ ਝੋਲਾ ਦੇ ਦੇ ਕੋਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਵਾਹਿਗੁਰੂ ਜੀ ਕਾ ਖਾਲਸਾ।
ਤੁਹਾਨੂੰ ਅੱਜ ਨੌਮੀ ਨੌਮੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਖੜ ਜਾ ਪੁੱਤ, ਨੂੰ ਤਾਂ ਬੋਲ ਲੈਣ ਦੇ।
ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ।
ਹਾਂ, ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈਗੀ ਹੈ ਜੀ 10ਵੀਂ।
ਨੌਮੀ, ਨੌਮੀ। ਨੌਮੀ, ਗੁੱਗੇ ਦੀ ਨੌਮੀ ਹੁੰਦੀ ਹੈ ਪੁੱਤ, ਗੁੱਗੇ ਬਾਬੇ ਦੀ।
ਨੌਮੀ। ਅੱਜ ਚੱਲੇ ਆ ਜੀ ਗੁੱਗਾ ਮਾੜੀ ਦਾ ਮੱਥਾ ਟੇਕਣ। ਤੇ ਹੁਣ
ਹੁਣ ਕਿਆ?
ਹੁਣ ਮਤਲਬ ਚੱਲੇ ਆ।
ਉੱਪਰ ਰੁਮਾਲ ਬੰਨ੍ਹ ਕੇ ਲੈ ਜੀ, ਬਾਲ ਖੁੱਲੇ ਹੀ ਰਹਿਣ ਦੇ ਤੇ ਸੁੱਕ ਜਾਣ।
ਚੱਲੀਏ ਫਿਰ।
ਤੇ ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਹਨਾ, ਹਰ ਸਾਲ ਮੱਥਾ ਟੇਕਦਾ ਹੁੰਦਾ ਨਾ ਹਨਾ, ਕਿਉਂਕਿ ਇੱਕ ਦਿਨ ਕਹਿੰਦੇ ਪ੍ਰਮਾਤਮਾ ਜ਼ਰੂਰ, ਚਲੋ 365 ਦਿਨ ਤਾਂ ਸਾਨੂੰ ਮਾਲਕ ਨੂੰ ਯਾਦ ਰੱਖਣਾ ਹੀ ਚਾਹੀਦਾ, ਠੀਕ ਆ। ਹਰ ਸਾਲ, ਹਰ ਮਿੰਟ,
ਜਿੰਨੇ ਵੀ ਸਾਹ ਹੈ, ਉਹਦੇ ਵਿੱਚ ਮਾਲਕ ਦਾ ਨਾਮ ਆਉਣਾ ਹੀ ਚਾਹੀਦਾ ਹੈ। ਜਿੰਨੇ ਵੀ ਸਾਡੇ ਸਾਹ ਨੇ।
ਬਿਲਕੁਲ, ਬਿਲਕੁਲ। ਜਿੰਨੇ ਵੀ ਸਾਹ ਹੈ ਸਾਡੇ, ਉਹਨਾਂ ਮਾਲਕ ਦਾ ਨਾਮ ਹੋਣਾ ਹੀ ਚਾਹੀਦਾ, ਜਦੋਂ ਤੱਕ ਅਸੀਂ ਮਰਦੇ ਨਹੀਂ।
ਹੋਣਾ ਹੀ ਚਾਹੀਦਾ। ਦੁੱਖ ਸੁੱਖ ਸਾਰੇ ਵਿੱਚ ਹੋਣਾ ਹੀ ਚਾਹੀਦਾ ਹੈ।
ਬਿਲਕੁਲ। ਪਰ ਕਹਿੰਦੇ ਹੁੰਦੇ ਵੀ ਸਿਆਣਿਆਂ ਨੇ ਹੁਣ ਜਿੱਦਾਂ ਸਿਆਣੇ ਮੱਥਾ ਟੇਕਦੇ ਤੇ ਉੱਦਾਂ ਹੀ ਹੁਣ ਸਾਨੂੰ ਵੀ ਕਰਨਾ ਪੈਣਾ। ਜਿੱਦਾਂ ਹੁਣ ਸਾਨੂੰ ਪਹਿਲ ਤੇ ਬਜ਼ੁਰਗ ਸਾਡੇ ਮੱਥਾ ਟੇਕਦੇ ਆ ਰਹੇ ਆ ਹਨਾ, ਸਾਉਣ ਦੇ ਮਹੀਨੇ 'ਚ ਗੁੱਗੇ ਦਾ ਮੱਥਾ ਟੇਕਦੇ ਆ, ਗੁੱਗਾ ਯਾਰ ਪੀਰ ਦਾ। ਤੇ
ਭਾਦੋ ਚ, ਭਾਦੋ ਆ ਇਹ।
ਸਾਉਣ ਦੇ ਵਿੱਚ ਬਾਬੇ ਦਾ ਦਿਨ ਸ਼ੁਰੂ ਹੋ ਜਾਂਦਾ।
ਭਾਦੋ ਚ ਹੁੰਦੇ, ਭਾਦੋ ਚ ਛਟੀ ਕੱਢਦੇ ਆ। ਜਿੱਦਾਂ ਲੱਖਣੀ ਨੂੰ ਛਟੀ ਬਾਹਰ ਕੱਢਦੇ।
ਆਇਆ ਰੇ ਸਾਵਣ, ਆਇਆ ਰੇ ਸਾਵਣ ਗੁੱਗੇ ਤੇਰੇ ਤੇਰੇ ਦਿਨ ਦਾ, ਉਹ ਕਾਹਤੇ ਕਹਿੰਦੇ ਆ?
ਮੈਂ ਤੇਰੀ ਗੱਲ ਮੰਨਦੀ ਆ, ਭਾਦੋ ਚ।
ਭਾਦੋ ਛਟੀ ਕੱਢਦੇ ਆ, ਛਟੀ, ਪਰ ਲੇਕਿਨ ਸਾਉਣ ਦੇ ਵਿੱਚ ਸ਼ੁਰੂ ਹੋ ਜਾਂਦਾ। ਭਾਦੋ ਅੱਜ ਤਾਂ ਮਿਕਸ ਜਿਹਾ ਹੀ ਦਿਨ ਆ।
ਅੱਜ ਇਹ ਮੈਨੂੰ ਲੱਗਦਾ ਨੇਰ ਦੀ ਨੌਮੀ ਆ।
ਹਾਂ।
ਹਾਂ, ਚਾਨਣ ਦੀ ਹੋਣੀ, ਤਿੰਨ ਤਿੰਨ ਮੱਥਾ
ਇਹ ਹੁਣ ਨੇਰ ਦੀ ਆ। ਉਹ ਤੇ ਅਗਲੀ ਆਉਣੀ ਆ ਨੇਰ ਉਹਦੀ, ਹੁਣ ਚਾਨਣ ਦੀ, ਅਗਲੀ ਨੇਰ ਦੀ ਆਉਣੀ। ਹਾਂ, ਐਦਾਂ ਹੁੰਦਾ ਹੁੰਦਾ। ਤੇ ਚੱਲੇ ਆ ਜੀ ਗੁੱਗਾ ਮਾੜੀ ਤੇ ਮੱਥਾ ਟੇਕਣ ਵਾਸਤੇ। ਮਾਤਾ ਨੇ ਸਮਾਨ ਕਰ ਦਿੱਤਾ ਤਾਂ ਰੈਡੀ। ਤੇ ਮਾਤਾ ਕਹਿੰਦੀ ਵੀ ਤੁਸੀਂ ਕੁਛ ਨਾ ਕਰਿਓ। ਅਸੀਂ ਜਿਵੇਂ ਤੁਹਾਨੂੰ ਪਤਾ ਹੀ ਹਰ ਸਾਲ ਸੇਵੀਆਂ ਜਿਹੜੀਆਂ ਵੱਟ ਕੇ ਰੱਖ ਲੈਂਦੀ ਹੁੰਦੀ ਹੈ ਮਾਤਾ। ਤੇ ਹੁਣ ਜਿਹੜੀ ਅਗਲੀ ਨੌਮੀ ਆਊਗੀ, ਉਹਨੂੰ ਅਸੀਂ ਜਿਹੜੀਆਂ ਹੁਣ ਸੁੱਚੀਆਂ ਜਿਹਨੂੰ ਸੇਵੀਆਂ ਕਹਿੰਦੇ ਆ, ਉਹ ਬਣਾ ਕੇ ਰੱਖੋਗੇ। ਸੁੱਚੀਆਂ ਇਹ ਵੀ ਹੁੰਦੀਆਂ, ਪਰ ਜਿਹੜੀਆਂ ਤਾਜ਼ਾ ਹੁੰਦੀਆਂ ਹਨਾ।
ਉਹ ਜਿਹੜਾ ਆਟਾ ਨਵਾਂ ਪਿਆਇਆ ਹੁੰਦਾ ਹੈ। ਹਾਂ, ਨਵੀਆਂ ਜੰਡੀਆਂ ਕੱਢੀਆਂ ਹੁੰਦੀਆਂ ਨਵੇਂ ਹੱਥ ਨਾਲ।
ਆਟਾ ਨਵਾਂ
ਹੁਣ ਜਿੱਦਾਂ ਉਹ ਤਾਂ ਸਾਲ ਤੇ ਚਲ ਗਿਆ ਕੰਮ, ਜਿਹੜਾ ਪਿਛਲੇ ਕੱਢੀਆਂ ਜਿਵੇਂ ਸਾਲ ਦੀ ਹੋ ਗਏ, ਉਹ ਨੇਰ ਚ ਲੱਗ ਜਾਂਦਾ। ਜਿਹੜਾ ਚਾਨਣ ਚ ਮੱਥਾ ਟੇਕਣਾ, ਨਵਾਂ ਅਨਾਜ ਨਾਲ ਟੇਕਣਾ।
ਉਹ ਨਵਾਂ। ਉਹ ਨਵਾਂ ਹੀ ਮੈਂ ਮੱਥਾ ਟੇਕਣਾ। ਤੇ ਹੁਣ ਚੱਲੀਏ ਫਿਰ ਬਾਈ?
ਹਾਂ, ਤੁਸੀਂ ਟੇਕ ਆਓ।
ਚੱਲੀਏ? ਚਲੋ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਸਾਡੇ ਜਿਹੜੀ ਪਿੰਡ ਗੁੱਗਾ ਮਾੜੀ ਆ।
माता तन्नू आण लगा दी मेरे गुरु की बात बता के आ। वो देवी देवते थे भाई, वो कभी झूठी कसमां नहीं खाया कराते किसी की। तेरी देवी देवता का अदब कराते तो देवी देवता की भी कसमां खाने लोग जमाना बन गया। माता कपूरी पीर ਨੂੰ ਕਹਿ ਰਹੀ ਹੈ, ਬੇਟਾ ਬਾਬਾ ਜੀ, ਅੱਜ ਮੇਰੀ ਲਾਜ, ਮੇਰੀ ਪੱਤ, ਮੇਰੀ ਇੱਜ਼ਤ ਤੇਰੇ ਹੱਥ ਮਾ ਬਾਬਾ ਜੀ, ਜਾਂ ਤਾਂ ਕੰਨਾਂ ਨੂੰ ਮੁੰਦਰਾ ਪੈ ਦੇ, ਨਹੀਂ ਮੇਰੀ ਲਾਜ ਬਚਾ ਦੇ। ਦਿੱਲੀ ਵਾਲੇ ਰਾਜਾ ਨੇ ਪਰਵਾਨਾ ਲਿਖ ਦਿਆ, ਔਰ ਮੈਨੂੰ ਜੰਗ ਕਰਨ ਜਾਣਾ, ਮੇਰੇ ਮੈਂ ਗੁਣ
ਭਲਾ ਕਰ, ਭਲਾ ਕਰ। ਮਨਜ਼ੂਰ ਕਰ ਬਾਬੇ ਹਾਜ਼ਰੀ ਭਲਾ ਕਰ, ਨਗਰ ਤੇ ਮੰਨ ਕੇ ਮੇਰੇ ਨਗਰ ਤੇ ਮੇਰਾ ਭਲਾ ਕਰੀ ਬਾਬਾ, ਹੱਸਦੇ ਤੁਰਦੇ ਰੱਖੀਂ ਮੇਰੇ ਸਭ ਦਾ ਭਲਾ ਕਰ। ਇਹ ਮੇਰੇ ਮਾਲਕ, ਮੇਰੇ ਪੀਰ ਬਾਦਸ਼ਾਹ, ਤੇਰੇ ਨਾਂ ਤੇ ਜੋੜ ਆਇਆ ਮਾਰਾ ਨਾਗਾ ਨਾ ਮਾਰਾ, ਜੋ ਵੀ ਕਰ ਨਾਗ ਸਭ ਸੋਹਣੀ ਜੋ ਵੀ ਹੈ। और ਬਾਬੇ ਮਨਜ਼ੂਰ ਜੋ ਵੀ ਤੇਰੇ ਦਰ ਤੋਂ ਆਇਆ, ਬੱਚੇ ਦੀ ਮਨੋਕਾਮਨਾ ਪੂਰੀ ਕਰੀਂ ਮੇਰੇ ਮਾਲਕ, ਤੇਰਾ ਆਸਰਾ। ਕਿਰਪਾ ਕਰੀਂ ਮੇਰੇ ਮਾਲਕ, ਤੇਰਾ ਆਸਰਾ। ਭਲਾ ਕਰ। ਭਲਾ ਕਰ। ਨਗਰ ਖੇੜੇ ਨੂੰ ਮੰਨ ਕੇ ਮੇਰੇ ਮਾਲਕ, ਭਲਾ ਕਰੀਂ। ਮਨਜ਼ੂਰ ਕਰੀਂ ਮਹਾਰਾਜ। ਲਾ ਆ ਦੇ।
बोल सच्चे दरबार की जयकारा माई बाबा रूपी का, बोल साचे दरबार की।
ਇਹਦੇ ਵਿੱਚ ਦੁੱਧ ਹੈ ਜੀ, ਪਾਣੀ ਨਾ ਪਾ ਕੇ ਥੋੜਾ ਜਿਹਾ ਘਰਾਂ 'ਚ।
ਤੇਰਾ ਆਸਰਾ ਬਾਬਾ। ਕਰ ਬਾਬੇ ਮਨਜ਼ੂਰ, ਭਲਾ ਕਰ ਮੇਰੇ ਮਾਲਕ, ਭਲਾ ਕਰ ਬਾਬੇ। ਜੋ ਵੀ ਤੇਰੇ ਦਰ ਤੇ ਆਉਂਦਾ, ਮੂੰਹ ਮੰਗੀਆਂ ਮੁਰਾਦਾਂ ਪਾਈਂ ਮੇਰੇ ਪੀਰ ਬਾਦਸ਼ਾਹ। ਭਲਾ ਕਰਨਾ। ਭਲਾ ਕਰਨਾ ਮੇਰੇ ਮਾਲਕ। ਭਲਾ ਕਰ।
ਉੱਪਰ।
ਜੀ, ਪਹੁੰਚ ਗਏ ਆਪਾਂ ਗੁੱਗਾ ਮਾੜੀ ਤੇ ਮੱਥਾ ਟੇਕ ਕੇ ਰੈਸਟ ਹਾਊਸ ਦੇ ਵਿੱਚ। ਚੱਲਦੇ ਹਾਂ ਆਪਾਂ। ਜਿੱਦਾਂ ਹੁਣ ਬੀਬੀਆਂ ਸਾਨੂੰ ਦੱਸਿਆ, ਕਹਿੰਦੀ ਭਾਈ ਜਿੱਥੇ ਤੁਸੀਂ ਰਹਿੰਦੇ ਆ ਨਾ ਹੁਣ, ਵੀ ਉੱਥੇ ਆਪਣਾ ਚਾਰੇ ਪਾਸੇ ਛਿੱਟਾ ਦੇ ਕੇ ਫਿਰ ਝੂੜ ਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਦਿਓ, ਤਾਂ ਕਿ ਸੁੱਖ ਸ਼ਾਂਤੀ ਮੰਗਿਓ ਵੀ ਪ੍ਰਮਾਤਮਾ ਵੀ ਧਰਤੀ ਤਾਂ ਦੇਖੋ ਹੁਣ ਉਹਨਾਂ ਦੀ ਉਹ ਆ, ਠੀਕ ਹੈ, ਵੀ ਬਸ ਜਿੱਥੇ ਵੀ ਹੈਗੇ ਤੁਸੀਂ ਲੁਕੇ ਛੁਪੇ ਰਹੋ। ਇੱਧਰ ਦੇ ਛਿੱਟਾ ਦੇਣਾ ਬਾਬੇ ਦਾ। ਜੈ ਮਾਲਕਾ, ਕਿਰਪਾ ਕਰਿਓ। ਜਿੱਥੇ ਵੀ ਹੈਗੇ ਆ, ਲੁਕੇ ਛੁਪੇ ਰਹੋ ਮਾਲਕ, ਹੇ ਸੱਚਾ ਪਾਤਸ਼ਾਹ। ਜਿੱਥੇ ਵੀ ਹੈਗੇ ਮਾਲਕਾ, ਲੁਕੇ ਛੁਪੇ ਰਹੋ, ਹੇ ਸੱਚਾ ਪਾਤਸ਼ਾਹ। ਮੇਰੇ ਪਿੱਛੇ ਆ ਜਾ, ਮੇਰੇ ਪਿੱਛੇ ਤੇ ਕਿਆ ਦਿਖੂਗਾ ਤੁਹਾਨੂੰ? ਜਿੱਦਾਂ ਹੁਣ ਤੁਹਾਨੂੰ ਭਾਈ ਦੇਖੋ, ਸਿਆਣਾ ਕਹਿੰਦਾ, ਸਾਨੂੰ ਸਿਆਣੇ ਦਾ ਮੰਨਣਾ ਚਾਹੀਦਾ ਕਹਿਣਾ। ਤੇ ਇੱਧਰ ਸਾਡੇ ਹੈਗੇ ਵੀ ਬਹੁਤ ਹੀ ਸੱਪ, ਕਿਆ ਕਰੀਏ, ਸੱਪ ਸੂਲੀਆ ਬਹੁਤ ਆ।
ਮਾਲਕਾ ਤੰਦਰੁਸਤੀਆਂ ਬਖਸ਼ੇ। ਤੇ ਅੱਜ ਜਿਹਨੇ ਜਿਹਨੇ ਮੱਥਾ ਟੇਕਿਆ ਜੀ ਉੱਗਾ ਯਾਰ ਪੀਰ ਦਾ, ਤੇ ਆਪਣੇ ਸਾਨੂੰ ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਹੁਣ ਬੀਬੀ ਨੇ ਜਿਹੜੀਆਂ ਸੇਵੀਆਂ ਬਣਾ ਕੇ ਭੇਜੀਆਂ ਤੀਆਂ ਜੀ, ਉਹ ਕਹਿੰਦੀ, "ਪੁੱਤ, ਸਭ ਤੋਂ ਪਹਿਲਾਂ ਤੁਸੀਂ ਮੱਥਾ ਟੇਕਣਾ, ਉਹ ਤੋਂ ਬਾਅਦ ਤੁਸੀਂ ਖਾਇਓ," ਹਨਾ। ਤੇ ਹੁਣ ਲੱਗੇ ਆ ਜੀ ਪ੍ਰਸ਼ਾਦ ਪਾਣੀ ਜਿਹੜਾ ਹੁਣ ਸੇਵੀਆਂ ਬਣੀਆਂ ਉਹ ਖਾਣ। ਆਜੋ ਜੀ, ਤੁਸੀਂ ਵੀ ਛਕੋ। 1 ਵਜੇ ਕਰੀਬ ਮੈਚ ਵੀ ਹੈ ਮੇਰਾ, ਮੈਂ ਉੱਥੇ ਵੀ ਜਾਣਾ ਹੈ। ਹਜੇ ਪਤਾ ਨਹੀਂ ਸਾਡੀ ਕਿੰਨੀ ਕੁ ਜੰਗ ਹੋਣੀ ਹੈ ਪੈਰ ਨੂੰ ਲੈ ਕੇ, ਵੀ ਪੈਰ ਦੁਖਦਾ ਘਰ ਬਹਿ ਜਾਓ, ਹਲੇ ਪਤਾ ਨਹੀਂ ਕਿਆ ਕੁਛ ਹੋਣਾ। ਜਿਵੇਂ ਕਹਿੰਦੇ ਨੇ ਹੁੰਦੇ ਅਮਲੀ ਨੂੰ ਰੋਗ ਲੱਗ ਜਾਂਦਾ ਦਾਰੂ ਦਾ, ਉਹ ਦਾਰੂ ਕਿੱਥੇ ਛੇਤੀ ਛੇਤੀ ਛੁੱਟਦੀ ਆ। ਐਦਾਂ ਹੀ ਮੇਰਾ ਹਾਲ ਆ ਜੀ, ਜਦੋਂ ਹੁਣ ਲੱਗਿਆ ਹੋਇਆ ਕੀੜਾ ਉਹ ਕਿੱਥੇ ਬੈਠਦਾ ਹੈ। ਐਤਵਾਰ ਨੂੰ ਤਾਂ ਊਂ ਹੀ ਉੱਠ ਖੜਦਾ ਵੀ ਯਾਰ ਜਾਣਾ ਹੈ ਖੇਲਣ, ਹਨਾ। ਪਰਮਾਤਮਾ ਸਭ ਨੂੰ ਤੰਦਰੁਸਤੀ ਦੇਵੇ।
ਵੀਡੀਓ।
ਮੱਥਾ ਟੇਕ ਕੇ ਵਧੀਆ ਟੇਕ ਹੋ ਗਿਆ?
ਹਾਂ, ਬਹੁਤ ਸੰਗਤ ਆਈ ਹੋਈ ਤੀ ਤੇ ਆਪਣੇ ਤਕਰੀਬਨ ਤਾਂ ਸਾਰੇ ਪਿੰਡ ਮੱਥਾ ਟੇਕਦਾ ਹੈ ਅੱਜ ਵਾਲੇ ਦਿਨ। ਤੇ ਜਿਹੜਾ ਹਨੇਰ ਦਾ ਇਹ ਤੇ ਅਗਲਾ ਦਿਨ ਜਿਹੜਾ ਆਊਗਾ ਹੁਣ ਨੌਮੀ, ਉਹ ਚਾਨਣ ਚ ਆਉਣੀ ਆ।
ਦੇਖ ਲਓ ਜੀ, ਕੱਲ੍ਹ ਮੈਂ ਤੁਹਾਡੇ ਮੂਹਰੇ ਮਨਿੰਦਰ ਡੈਡੀ ਦੀ ਇੰਨੀਆਂ ਮਿੰਨਤਾਂ ਕਰੀਆਂ ਵੀ ਤੁਸੀਂ ਆਪਣਾ ਬਹਿ ਜਾਓ ਟਿਕ ਕੇ। ਹੁਣ ਦੇਖੋ, ਸਵੇਰੇ ਤੜਕੇ ਵੀ ਪਹਿਲਾਂ 5 ਵਜੇ ਮੈਚ ਖੇਲ ਕੇ ਆਏ, ਹੁਣ ਫੇਰ ਚੱਲੇ। ਹੁਣ ਪਤਾ ਨੀ ਦੋ ਮੈਚ ਆ, ਪਤਾ ਨੀ ਤਿੰਨ, ਪਰ ਇਹ ਬੰਦਾ ਨਹੀਂ ਟਿਕਦਾ ਹੈਗਾ। ਵੀ ਮੇਰੀ ਤਾਂ ਕੋਈ ਗਲਤੀ ਨਹੀਂ, ਮੈਂ ਬੰਦੇ ਨੇ ਨਾ ਤਾਂ ਟਿਕਣਾ, ਨਾ ਇਹਨੇ ਪੈਰ ਨੂੰ ਟਿਕਾਣ ਲੈਣ ਦੇਣਾ। ਆ ਫੇਰ ਪੈਰ ਸੁੱਜਿਆ ਪਿਆ ਇਹਨਾਂ ਦਾ, ਪਰ ਇਹ ਮੰਨਦੇ ਨਹੀਂ, ਇਹਨਾਂ ਨੇ ਕਿਸੇ ਦੀ ਗੱਲ ਮੰਨਣੀ ਨਹੀਂ। ਹੁਣ ਮੈਂ ਵੀ ਮੱਥ ਲਿਆ ਵੀ ਜਿੰਨੀ ਮਰਜ਼ੀ ਤਕਲੀਫ ਹੋਵੇ, ਇਹਨਾਂ ਨੂੰ ਗੇਟ ਤੋਂ ਬਾਹਰ ਨਹੀਂ ਸੀ ਲੈ ਕੇ ਆਉਣਾ, ਦਰਦ ਹੋਵੇ, ਕੁਛ ਹੋਵੇ, ਨਾ ਅਸੀਂ ਟੀਕਾ ਲਵਾਉਣਾ, ਨਾ ਕੋਈ ਗੋਲੀ ਦੇਣੀ ਆ। ਇਹਨਾਂ ਨੂੰ ਵੀ ਮਹਿਸੂਸ
ਹਾਂ ਵੀ, ਸਤਿ ਸ਼੍ਰੀ ਅਕਾਲ ਜੀ।
ਲਓ ਭਾਈ, ਹੁਣ ਮੇਨ ਚੌਂਕੀਦਾਰ ਆ ਰਹੇ ਨੇ ਜਿਹੜੇ ਹੁਣ ਅਸਲੀ ਸਲਾਹ ਦੇਣਗੇ।
ਹਾਂਜੀ।
ਹਾਂਜੀ।
ਸ਼ਰਨਜੀਤ ਕਹਿੰਦੀ ਵੀ ਮੈਂ ਹੁਣ ਕਹਿਣਾ ਨਹੀਂ, ਦਰਦ ਹੋਵੇ ਚਾਹੇ ਕੋਈ ਤਕਲੀਫ ਹੋਵੇ, ਵੀ ਮੈਂ ਹੁਣ ਲੈ ਕੇ ਨਹੀਂ ਕਿਤੇ ਵੀ ਜਾਣਾ ਮਾਨਾ ਸਿੰਘ ਨੂੰ।
ਨਾ ਭੇਜਣਾ, ਜਿੰਨਾ ਮਰਜ਼ੀ ਤੜਫੀ ਜਾਣ। ਤੁਹਾਨੂੰ ਇਹ ਚੀਜ਼ ਦਾ ਅਹਿਸਾਸ ਹੋਣਾ ਚਾਹੀਦਾ ਵੀ ਮੇਰੇ ਘਰ ਦੇ ਮੈਨੂੰ ਕਹਿੰਦੇ ਕੀ ਆ, ਅਮਲ ਕਰਨਾ ਚਾਹੀਦਾ ਤੁਹਾਨੂੰ।
ਹਾਂ, ਅਮਲ ਕਰਨਾ ਚਾਹੀਦਾ।
ਮੇਨ ਗੱਲ।
ਨੰਬਰ 1, ਅੱਜ ਸ਼ਾਮ ਨੂੰ ਅਸੀਂ ਜਾਣਾ ਜੀ ਮੇਲਾ ਦੇਖਣ, ਉਹ ਸਾਡਾ ਕੈਂਸਲ।
ਕੈਂਸਲ ਕੋਈ ਨਾ, ਹੋਊ, ਹੋ ਜਾਊ।
ਜਾਣਾ ਕਿਉਂ?
ਜੀ ਦਾ ਪੈਰ ਨਹੀਂ ਦੁਖਣਾ, ਠੀਕ ਨਹੀਂ? ਕਿਉਂਕਿ ਸਾਨੂੰ ਲੈ ਕੇ ਜਾਣਾ ਹੈ।
ਸਾਨੂੰ ਨਹੀਂ, ਅਸੀਂ ਕਿਸੇ ਨੂੰ ਕਹਿ ਵੀ ਸਕਦੇ ਆ, ਚਲ ਗੱਡੀ ਦਾ ਹੀ ਔਖਾ ਸੀ, ਕਿਸੇ ਨੂੰ ਕਹਿ ਦੂੰਗੇ ਵੀ ਭਾਈ ਕੋਈ ਗੱਡੀ ਵਾਲੇ ਕਿਸੇ ਮੁੰਡੇ ਨੂੰ ਦੇਖ ਲੂਗੇ ਜੇ ਜਾਣਾ ਹੋਇਆ ਤਾਂ, ਪਰ ਵੈਸੇ ਤਾਂ ਨਹੀਂ, ਇਹ ਸਲਾਹ ਨਹੀਂ ਕੋਈ। ਜੇ ਜਾਣਾ ਅਸੀਂ ਕਿਸੇ ਨੂੰ ਨਾਲ ਦੇਖ ਲੂਗੇ, ਐਡੀ ਵੀ ਗੱਲ ਨਹੀਂ। ਪਰ ਹੁਣ ਜੇ ਤੁਸੀਂ ਮੈਚ ਕਰੋ, ਤੁਸੀਂ ਵੀ ਤਾਂ ਆਪਣੀ ਥਾਂ ਕਿਸੇ ਨੂੰ ਲਾ ਸਕਦੇ ਆ ਨਾ। ਇਹਨਾਂ ਨੇ 4:30 ਵਜੇ ਹਨੇਰੀ ਚੱਕੀ ਦੀ, 4:30 ਵਜੇ ਆਪ ਚਾਹ ਬਣਾ ਕੇ ਪੀ ਕੇ ਇਹ ਆਪ ਗਏ ਨੇ ਮੈਚ ਖੇਡਣ।
ਦੇਖ, ਝੂਠ ਬੋਲਤਾ, 5:30 ਵਜੇ ਇੱਥੋਂ ਗਏ ਆ।
ਹਾਂ।
ਹਨਾ, 8 ਵਜੇ ਅਸੀਂ ਘਰ ਨੂੰ ਵਾਪਸ ਆ ਗਏ।
ਹਾਂ, ਆਰਾਮ ਤੇ।
8 ਵਜੇ ਕਿੱਥੇ ਆਏ ਤੁਸੀਂ?
ਸੁਣ ਲਓ ਜੀ, ਗੱਗੂ ਕਿੰਨੇ ਵਜੇ ਆਏ ਭਾਈ?
ਗੱਗੂ ਦਾ ਟਾਈਮ ਦੇਖਿਆ, 9।
8 ਵੱਜ ਕੇ 20 ਮਿੰਟ ਤੇ ਪੌਣੇ ਤੇ।
ਫਿਰ ਤੁਸੀਂ 8:20।
8 ਵਜੇ ਖਤਮ ਹੋ ਗਿਆ ਮੈਚ।
ਕਿਉਂ?
ਕਿੱਥੇ ਸੀ, ਕਿੱਥੇ ਸੀ ਮੈਂ?
8:20 ਦਾ ਤਾਂ ਮੈਂ ਉੱਥੇ ਬੈਠਾ, ਉਹ ਜਦ ਮੈਂ ਆਊਟ ਹੋ ਗਈ।
ਖਤਮ ਹੋ ਗਿਆ ਨਾ ਮੈਚ।
ਹਾਂ, ਮੈਚ ਖਤਮ ਹੋਇਆ। ਆਪਾਂ ਘਰੇ 9 ਵਜੇ ਆਏ, 40 ਮਿੰਟ ਦਾ ਫਰਕ ਆ।
ਹਾਂ, ਮੈਂ ਵੀ ਕਿਹਾ, ਮੈਂ ਵੀ 9 ਵਜੇ ਦੇਖਿਆ ਤੁਹਾਡੇ ਜਦ ਤੁਸੀਂ ਆਏ ਤਾਂ।
ਆਪਾਂ 9 ਵਜੇ ਘਰੇ ਆਏ। ਮੈਂ 9:06 ਤੇ ਮੋਬਾਈਲ ਚਲਾਉਂਦਾ ਸੀ ਉਰੇ।
ਮੈਨੂੰ ਮੁੰਡੇ ਦਾ ਫੋਨ ਆਇਆ ਤਾਂ ਜੀ, ਉਹਨੇ ਮੋਟਰਸਾਈਕਲ ਲੈ ਕੇ ਆਉਣਾ ਸੀ ਚੱਕ ਕੇ, ਉਹਦਾ ਫੋਨ ਆਇਆ ਮੈਨੂੰ 8 ਵੱਜ ਕੇ। ਹੁਣ ਖੇੜੀ ਸਲਾਬਤਪੁਰ ਤੇ ਚੱਲਣ ਲੱਗਾ ਮੈਚ, ਦਿਖਾ ਉਧਰ। ਚੱਲਣ ਲੱਗਾ ਮੈਚ ਜੀ, ਮੈਚ ਹੈਗਾ ਜੀ ਸੁਰਤਾਪੁਰ ਤੇ ਝੱਲੀਆਂ ਦਾ। ਇੱਧਰ ਨਾਲ ਚਾਚਾ। ਹਾਂਜੀ ਚਾਚਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਡਾ ਜੀ ਮੈਚ ਆ, ਸੌਂ ਕੇ ਆਏ ਆ।
ਸੌਂ ਕੇ ਆਏ, ਗੱਲ ਪੱਕੀ ਆ, ਸੌਂ ਕੇ ਆਏ ਆ ਕਿਉਂਕਿ
ਹੁਣ ਆ ਕੇ ਉਹ ਗਰਾਊਂਡ 'ਤੇ ਆ ਕੇ ਹੁਣ ਬੈਟਸਮੈਨਾਂ ਨੇ ਸਾਨੂੰ ਜਗਾਉਣਾ।
ਉਹਨਾਂ ਨੇ ਜਗਾਉਣਾ ਹੈ, ਕਿਉਂਕਿ ਜਦ ਅਗਲੇ ਨੇ ਮਾਰ ਮਾਰ ਸਾਨੂੰ ਬਾਜੇ ਕਰਨਾ।
ਹਾਂ, ਜਦ ਬਾਹਰ ਤੇ ਮੁੜਨ ਨਹੀਂ ਦੇਣਾ, ਫਿਰ ਨੀਂਦ ਆਪੇ ਅੱਖ ਖੁੱਲਣੀ ਹੈ।
ਆਪ ਵੀ ਆ ਗਿਆ ਹੋ ਗਿਆ ਹਨਾ, ਵੀ ਉਹ ਤਾਂ ਅਸੀਂ ਨਹੀਂ ਜਾਗਣਾ ਨਹੀਂ ਹੈ, ਜਾਂ ਕਟਾਈ ਹੋਣੀ ਆ ਫੇਰ ਇਹ ਜਾਗਣਾ ਸੀ।
ਹੂੰ ਬਈ ਆ ਜਾਂ ਵੀ ਮੈਂ ਕਈ ਵਾਰ ਹੋਣਾ ਵੀ ਐ ਸੁੱਤੇ ਪਈ ਛੱਕੇ ਪਈ ਜਾਂਦੇ ਆ, ਐ ਨਹੀਂ ਪਤਾ ਹਕੀਕਤ 'ਚ ਪੈ ਰਹੇ ਆ।
ਹਕੀਕਤ ਚ ਪੈ ਰਹੇ ਆ, ਇਹ ਨਹੀਂ ਪਤਾ ਹੈਗਾ। ਪਰ ਲੇਕਿਨ ਪਤਾ ਕਿਆ ਗੱਲ ਆ ਚਾਚੇ, ਜੇ ਹੁਣ ਪਤਾ ਵੀ ਅਸੀਂ ਖੇਲਣ ਜਾਣਾ ਹੈ ਤਾਂ ਜਾਣਾ ਤਾਂ ਹੈਗਾ ਹੀ ਆ। ਘੰਟਾ ਪਹਿਲਾਂ, ਅੱਧਾ ਘੰਟਾ ਪਿਆ ਬਾਅਦ ਚ, ਉਹਦਾ ਕੋਈ ਫਰਕ ਬਣਦਾ ਗੱਲ ਦਾ?
ਜਾਣਾ ਤਾਂ
ਬਣਦਾ ਨਹੀਂ ਨਾ। ਮਨਿੰਦਰ ਨੇੜੇ ਨੂੰ ਆਇਆ ਪੁੱਤ।
ਪਹਿਲਾਂ ਮਤਲਬ ਕਿ ਪਹਿਲਾਂ ਹੁਣ ਮਤਾ ਹੱਡ ਪੈਰ ਬਾਹਾਂ ਖੋਲ ਲੈਂਦਾ ਕਿ ਫਿਰ ਖੋਲ ਲੈਂਦਾ ਮਾੜਾ ਮੋਟਾ।
ਹਾਂ, ਗਰਾਊਂਡ ਵੀ ਦਿਖ ਜਾਂਦਾ ਹੈ ਨਾ ਵੀ ਚਾਰੇ ਪਾਸੇ ਨੂੰ, ਕਿਆ ਮੈਂ ਕਿਆ ਕਰਨਾ ਕਿਆ ਨਹੀਂ, ਹੈ ਨਾ।
ਹੂੰ ਹੂੰ
ਪਰ ਹਾਲੇ ਤੱਕ ਜੀ ਸਾਡੇ ਜਿਹੜੇ ਪਲੇਅਰ ਆ ਜੀ, ਉਹ ਹਾਲੇ ਤੱਕ ਕੁਝ ਆਏ ਨਹੀਂ ਤੇ ਕੁਝ ਪਹੁੰਚ ਗਏ। ਤੇ ਟਾਸ ਸਾਡੀ ਪੈ ਗਈ, ਟਾਸ ਪੈ ਗਈ ਸਾਡੀ ਆਪਣੇ ਸਤਲੁਜ ਨਾਲ ਤੇ ਬਾਜ਼ੀ ਤੋਂ ਮਾਣੇ ਮਾਜਰਾ।
ਹੂੰ
ਤੇ ਹੁਣ ਮੈਚ ਦੀ ਕਿਆ ਪੋਜੀਸ਼ਨ ਬਣੂਗੀ? ਵੈਸੇ ਸਾਡਾ ਪੂਰਾ ਜ਼ੋਰ ਆ ਵੀ ਅਸੀਂ ਇਹ ਮੈਚ ਜਿੱਤਣਾ, ਦੂਜੀ ਟੀਮ ਵੀ ਪੂਰਾ ਜ਼ੋਰ ਆ, ਕਿਉਂਕਿ ਹਰ ਟੀਮ ਜਿੱਤਣ ਵਾਸਤੇ ਹੀ ਖੇਡਦੀ ਆ ਕਿ ਨਹੀਂ?
ਹੂੰ ਹਾਂ, ਉਹ ਤਾਂ ਹੈ।
ਜਿਹੜਾ ਦਮ ਮਾਰੂਗਾ, ਜਿਹੜਾ ਭਾਈ ਇੱਕ ਮੈਚ ਜਾਨ ਹੋਊਗੀ ਜਿਹਦੇ, ਉਹ ਜਿੱਤ ਜੂਗਾ।
ਜਿੱਤ ਜੂਗਾ।
ਬਾਕੀ ਦੇਖੋ ਮਿਹਨਤ ਜਾਰੀ ਆ, ਮਿਹਨਤ ਕਰ ਰਹੇ ਆ, ਮਿਹਨਤ ਕਰਦੇ ਰਹਾਂਗੇ, ਠੀਕ ਨਹੀਂ?
ਇਹ ਤਾਂ ਹੈ। ਹੂੰ ਹੂੰ ਉਹ ਤਾਂ ਹੈ ਹੀ।
ਸੰਘਰਸ਼ ਜਾਰੀ ਆ, ਸਿੱਖਦਾ ਹੀ ਆ ਬੰਦਾ ਗਰਾਊਂਡ ਦੇ ਵਿੱਚ ਆ ਕੇ, ਕਿ ਨਹੀਂ?
ਜਦ ਆਪਾਂ ਖੇਲਣ ਲੱਗ ਗਏ, ਇੱਕ ਨੇ ਜਿੱਤਣਾ, ਇੱਕ ਨੇ ਹਾਰਨਾ।
ਬਸ ਇੱਕ ਨੇ ਜਿੱਤਣਾ ਹੈ ਤੇ ਇੱਕ ਨੇ ਹਾਰਨਾ ਹੈ, ਇਹ ਗੇਮ ਆ।
ਹੂੰ ਗੇਮ।
ਪਾਸਾ ਪਲਟਣ ਨੂੰ ਟਾਈਮ ਨਹੀਂ ਲੱਗਦਾ। ਦੇਖ ਲਓ ਜੀ ਉੱਧਰ ਜਿੱਤੀ ਜਿਤਾਈ ਟੀਮ ਸੁਰਤਾਪੁਰ, ਮੈਚ ਐਨ ਪੂਰਾ ਅੜੀ ਤੜੀ ਹੋ ਗਿਆ ਹੈ।
ਹੂੰ ਹੂੰ
ਹੁਣ ਇਹ ਨਹੀਂ ਪਤਾ ਵੀ ਹੁਣ ਜਿੱਤਣਾ ਕਿਹਨੇ ਆ, ਕਿਉਂਕਿ ਪਹਿਲਾਂ ਇਹ ਤਾਂ ਵੀ ਸੁਰਤਾਪੁਰ ਦੇ 90% ਚਾਂਸ ਬਣੇ ਹੋਏ ਤੇ ਵੀ ਜਿੱਤਣਾ ਸੁਰਤਾਪੁਰ ਨੇ, ਪਰ ਹੁਣ ਜਿੱਥੇ ਤੱਕ ਚਾਂਸ ਲੱਗਦੇ ਆ ਵੀ ਝੱਲੀਆਂ ਨੇ ਜਿੱਤ ਜਾਣਾ।
ਮੈਂ ਹੂੰ ਹੂੰ ਹਾਂ, ਚਲਿਆ ਨੇ ਜਿੱਤਣਾ ਮੈਚ ਫਸਿਆ ਹੋਇਆ, ਰੰਨੇ ਨਹੀਂ ਲਾ ਰਹੇ ਹੈਗੇ ਉਹ।
ਬੈਟ ਨਹੀਂ ਨਾ ਲੱਗਦਾ, ਚੱਕਰ ਆਈ ਆ। ਬੈਟ ਲੱਗਦਾ ਰਹੇ, ਸਿੰਗਲ ਆਉਂਦਾ ਰਹੇ, ਮੈਂ ਤਾਂ ਜਿੱਤ ਜਾਂਦੀ ਆ ਟੀਮ।
ਸਿੰਗਲ ਵੀ ਨਹੀਂ, ਸਿੰਗਲ ਨਹੀਂ ਨਾ ਕੋਸ਼ਿਸ਼ ਕਰ ਰਿਹਾ, ਉਹ ਤਾਂ ਖੜਾ ਪਲੇਟ ਕਰ ਰਿਹਾ ਓਵਰ। ਆਹ ਉਧਰੇ ਖੜਾ ਰਹਿ ਗਿਆ ਵਿਚਾਰਾ, ਦੂਆ ਓਵਰ ਖਾ ਗਿਆ ਖੜਾ ਉਰਲਾ।
ਜਾਨੂ ਕੰਮ ਖਤਮ। ਉਹ ਮੁੰਡੇ ਨੇ ਹਿੱਟ ਵੀ ਮਾਰ ਲੈਣੀ ਆ, ਉਹ ਮੁੰਡਾ।
ਉਹਨੂੰ ਸਟ੍ਰਾਈਕ ਦੇਣ ਨਾ, ਸਿੰਗਲ ਲੈ ਕੇ ਉਹਨੂੰ ਸਟ੍ਰਾਈਕ ਦੇਈ ਜਾਣ।
ਹਾਂ, ਮੇਨ ਗੱਲ ਇਹ ਆ, ਉਹਨੂੰ ਜਦੋਂ ਤੱਕ ਸਟ੍ਰਾਈਕ ਨਹੀਂ ਨਾ ਮਿਲਦੀ, ਪਲੇਅਰ ਪਰਲਾ ਕੁਛ ਨਹੀਂ ਕਰ ਸਕਦਾ।
ਹੂੰ ਹਾਂ,
ਜਦ ਮੈਚ ਹਾਰ ਜਾਣਾ, ਤੁਹਾਨੂੰ ਇਹ ਵੀ ਦੱਸ ਦਿੰਦਾ, ਸਭ ਤੋਂ ਵੱਧ ਗਾਲਾਂ ਵੀ ਉਹਨੂੰ ਪੈਣੀ।
ਉਹਨੇ ਉਧਰੇ ਖੜਾ ਰਹਿ ਜਾਣਾ। ਹਾਂ,
ਆ ਵੱਜਣੀ ਨਹੀਂ।
ਆ ਵੱਜਣਾ ਤਾਂ ਇੱਥੇ ਲੱਗਣਾ, ਇੱਥੇ 4 ਰਨ ਆ ਸਕਦੇ।
ਚਲੋ ਬਾਕੀ ਭਾਈ ਦੇਖੋ ਆਪਣੀ ਆਪਣੀ ਗੇਮ ਆ, ਆਪਣੇ ਆਪਣੇ ਤਜਰਬੇ।
ਜੀ ਵਾਹ।
ਹੁਣ ਉਹਨੂੰ ਇਹ ਆ ਵੀ ਮੈਂ ਸ਼ਾਇਦ ਵਿਕਟ ਰੋਕੀ ਆ, ਪਰ ਲੇਕਿਨ ਉਹਨੂੰ ਇਹ ਨਹੀਂ ਪਤਾ ਵੀ ਬਾਲਾਂ ਜਿਹੜੀਆਂ ਡੋਟ ਹੋ ਰਹੀਆਂ, ਉਹ ਸਾਡੇ ਪਰ ਮੈਚ ਵੀ ਭਾਰੀ ਪੈ ਰਿਹਾ।
ਭਾਰੀ ਪੈ ਰਿਹਾ, ਬੋਲਰਾਂ ਨੂੰ ਮਨੋਬਲ, ਬੋਲਰਾਂ ਦਾ ਮਨੋਬਲ ਵੱਧ ਗਿਆ।
ਆਟੋਮੈਟਿਕ ਹੀ ਉਹਨਾਂ ਨੇ ਉੱਪਰ ਚੜ੍ਹ ਚੜ੍ਹ ਬਾਲਾਂ ਪਾਉਣੀਆਂ, ਚੜ੍ਹ ਚੜ੍ਹ ਬਾਲਾਂ ਪਾਉਣੀਆਂ। ਚਲੋ ਬਾਕੀ ਠੀਕ ਹੈ ਜੀ, ਤੇ ਹੁਣ ਮੈਚ ਤੁਹਾਨੂੰ ਦਿਖਾਵਾਂਗੇ ਆਪਾਂ, ਸਾਡਾ ਜਿਹੜਾ ਮੈਚ ਸਤਲੁਜ ਤੇ ਮਾਣੇ ਮਾਜਰੇ ਤੋਂ ਬਣਿਆ ਗਿਆ, ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਮੈਚ ਧੌਲਰਾਂ ਤੇ ਬਾਸਿਸ ਚਾਚੇ ਕੰਦੋਲਾ ਹਨਾ, ਤੇ ਜਿਹੜਾ ਅੱਜ ਅਸੀਂ ਮੈਚ ਪੂਰੇ ਪੂਰੇ ਪੁਆਇੰਟਾਂ ਨਾਲ ਹਾਰੇ। ਚਾਚੇ, ਕਿਵੇਂ ਲੱਗਿਆ ਮੈਚ?
ਕੈਚ ਛੱਡ ਕੇ ਮੈਚ ਹਾਰ ਗਏ।
ਮਿਸਫੀਲਡ ਬਹੁਤ ਹੋਈ ਆ।
ਕੈਚ ਮੈਚ 6-7 ਤਾਂ ਕੈਚ ਛੁੱਟ ਗਏ।
ਬੋਲਰ ਵੀ ਕਿਆ ਕਰੂ।
18 ਰਨ ਐਕਸਟਰਾ ਹੈ, 11 ਵਾਈਟ ਹੈ, ਨੋ ਵਗੈਰਾ। ਸਮਝ ਲਾ 3 ਓਵਰ ਪਰ 18 ਓਵਰ ਪਾਤੇ।
ਮੈਂ ਸਮਝ ਗਿਆ।
ਜੇ ਉਹ ਐਕਸਟਰਾ ਨਾ ਹੁੰਦੇ, ਸਮਝ ਲੈ ਮੈਂ ਜਿੱਤ ਗਏ।
ਮੈਚ ਜਿੱਤ ਗਏ ਤੇ
ਤਿੰਨ ਓਵਰ ਫਾਲਤੂ ਪਾਤੇ ਨਾ, ਤਿੰਨ ਨਹੀਂ ਛੱਡ, ਦੋ ਲਾ ਲਾ ਗੱਲ ਫੇਰ।
ਪੈ ਗਏ। ਤਿੰਨ ਦੀ ਬਜਾਏ ਪੰਜ ਹੋ ਗਏ ਹਨਾ, ਰਨ ਵੀ ਨਾਲ ਚਲੇ ਗਏ।
ਉਹ ਗੱਲ ਉਹ ਉੱਥੇ ਆ ਗਈ, ਓਵਰ ਵੀ ਤਾਂ ਨਿਕਲਣੇ ਤੇ।
ਚਲੋ ਪਰ ਵੈਸੇ ਵੈਸੇ ਸਵਾਦ ਆਇਆ ਖੇਲਣ ਦਾ ਹਨਾ, ਵੀ ਜਿਹੜਾ ਪੂਰਾ ਜ਼ੋਰ ਲੱਗਾ ਦਾ, ਪਰ ਲੇਕਿਨ ਸਕੋਰ ਵੀ ਚਾਚੇ ਆਪਣੇ ਥੋੜੇ ਜਿਹੇ, ਯਾਨੀ ਕਿ ਜੇ ਦੇਖਿਆ ਜਾਂਦਾ ਘੱਟ ਵੀ ਤੇ ਨਾ, 130 ਕੁ ਰਨ ਜਾਂ 20 ਕੁ ਹੁੰਦਾ ਫਿਰ ਵੀ ਮੈਚ ਫਸ ਸਕਦਾ ਤਾ ਕਿ ਨਹੀਂ? ਔਰ ਮਿਸ ਫੀਲਡ ਤਾਂ ਆਪਣੀ ਕਾਮਯਾਬ ਹੁੰਦੀ ਉਹਦੇ ਲਾ।
ਮੈਂ ਤਾਂ ਕੈਚ ਛੁੱਟਿਆ ਨਾ ਹਲੇ।
ਕੈਚ ਛੁੱਟੇ ਆ। ਚਲੋ ਬਾਕੀ ਕੋਈ ਗੱਲ ਨਹੀਂ ਜੀ। ਦੇਖੋ ਕਹਿੰਦੇ ਨੇ ਹੁੰਦੇ ਵੀ ਜਿਹੜਾ ਇਹ ਗਰਾਊਂਡ ਆ, ਇਹ ਸਿੱਖਣ ਵਾਸਤੇ ਹੀ ਆ ਕਿ ਨਹੀਂ? ਹਰ ਦਿਨ ਹਰ ਟਾਈਮ ਸਿੱਖਣ ਵਾਸਤੇ ਹੀ ਹੁੰਦਾ। ਚਲੋ ਕੋਈ ਗੱਲ ਨਹੀਂ, ਬਾਕੀ ਚਲੋ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।
ਸਾਲੋ ਮੇਰੀ ਵਰਦੀ ਹੈ, ਚੱਕੋ ਨਾਲ। ਕੀ ਹੈ? ਥੱਲੇ ਲੱਗੇ ਵਰਦੀ ਚੱਕ, ਮੇਰੇ ਦਸਤਾਨੇ ਤੇ।
ਵਰਦੀ ਨੂੰ ਤੂੰ ਬੜਾ।